ਥੱਕ ਗਿਆ ਨਾ?
ਤੂੰ ਕਹ ਤੁਹਾਡੀ ਜੇਬ ਹੌਲੀ ਕਰਤੀ ਆ।
ਹਾਂਜੀ ਤੁਹਾਡੀ ਜੇਬ ਹੋਈ ਕਰਦੀ ਹੁਣ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਦਾ ਬਲੌਗ ਆਪਾਂ ਸ਼ੁਰੂ ਕਰਦੇ ਹਾਂ ਜੀ। ਅੱਜ ਦਾ ਜਿਹੜਾ ਬਲੌਗ ਹੈਗਾ, ਅਸੀਂ ਮੰਮੀ ਨੇ ਕਿਉਂਕਿ ਹੁਣ ਵਾਪਸੀ ਦੀਆਂ ਤਿਆਰੀਆਂ ਹੋਣ ਲੱਗੀਆਂ ਤੇ ਅਸੀਂ ਗਏ ਸੀ ਸ਼ਾਪਿੰਗ ਕਰਨ। ਮੰਮੀ ਤਾਂ ਹੁਣ ਸ਼ਾਪਿੰਗ ਕਰਕੇ ਕੇ ਪੂਰੀ ਤਰ੍ਹਾਂ ਥੱਕ ਚੁੱਕੇ ਨੇ ਤੇ ਇਹ ਜਨਾਬ ਵੈਸੇ ਹੀ ਢਿੱਲੇ ਹੋ ਕੇ ਬਹਿ ਗਏ ਨੇ ਕਿਉਂਕਿ ਖਰਚਾ ਲੋੜ ਤੋਂ ਜ਼ਿਆਦਾ ਹੋ ਗਿਆ।
ਢਿੱਲੇ ਹੋਣਾ ਹੀ ਆ ਤੱਫੜ ਪਾਤਾ ਐਡਾ।
ਹਨਾ? ਤੇ ਚਲੋ ਦੇਖਦੇ ਆ ਕਿ ਸ਼ਾਪਿੰਗ ਦੇ ਦੌਰਾਨ ਕਿਸ ਕਿਸ ਤਰ੍ਹਾਂ ਦਾ ਅਸੀਂ ਫਨ ਕੀਤਾ ਮੰਮੀ ਦੇ ਨਾਲ ਤੇ ਬੱਚਿਆਂ ਦੇ ਨਾਲ। ਤੇ ਮਿਲਦੇ ਆ ਅੱਗੇ ਆਪਾਂ ਬਲੌਗ ਦੇ ਵਿੱਚ। ਦੇਖ ਮੈਂਗੋ ਲੱਸੀ ਪੀਂਦੀ ਹੁਣ। ਪ੍ਰਭ, ਨਾਨੀ ਮੈਂਗੋ ਲੱਸੀ ਕਿਵੇਂ ਪੀਂਦੀ ਆ?
ਪ੍ਰਭ ਹੁਣ ਜਿਹੜੀ ਲਿਆਂਦੀ ਆ ਉਹ ਪੀਣੀ ਤਾਂ ਹੈਗੀ ਆ। ਨਹੀਂ ਪੀਣ ਲਈ ਲਿਆਂਦੀ ਆ ਨਾ ਵੇਖਣ ਲਈ ਤਾਂ ਨਹੀਂ ਲਿਆਂਦੀ ਗੀ।
ਹੁਣ
ਵੇਖ ਕਦੀ ਥੋੜੀ ਨਾ ਲਿਆਂਦੀ ਆ।
ਹੁਣ ਪ੍ਰਭ ਸਾਡੀ ਰੱਜ ਗਈ ਆ। ਹੁਣ ਪ੍ਰਭ ਦੇ ਮੂੰਹ ਤੇ ਖੁਸ਼ੀ ਤੁਸੀਂ ਵੇਖ ਸਕਦੇ ਆ ਕਿ ਕਿੰਨੀ ਖੁਸ਼ ਆ। ਹੁਣ ਪ੍ਰਭ ਨੇ ਸਮਾਨ ਚੱਕ ਕੇ ਭੱਜੀ ਜਾਣਾ ਅੱਗੇ ਅੱਗੇ ਭੱਜੀ ਜਾਣਾ ਵਾ।
ਹੁਣ ਤਾਂ ਨਹੀਂ ਰੋਂਦਾ, ਹੁਣ ਤਾਂ ਨਹੀਂ ਰੁੱਸਦਾ ਪਿੱਛੇ ਪਿੱਛੇ।
ਹੁਣ ਪਿੱਛੇ ਰੁੱਸ ਕੇ ਤਾਂ ਨਹੀਂ ਬੈਂਦੀ ਲੇਟਣ ਤਾਂ ਨਹੀਂ ਲੱਗ ਜਾਂਦੀ ਗੀ ਹੁਣ।
ਨਹੀਂ
ਸਾਨੂੰ ਤੇਰਾ ਪਤਾ ਸੀਗਾ ਵੀ ਤੂੰ ਲੇਟਦੀ ਤਾਂ ਹੀ ਸੀ।
ਪਰ ਪੁੱਤ ਜੇ ਭੁੱਖ ਲੱਗੀ ਥੋੜਾ ਜਿਹਾ ਨਾ ਸਬਰ ਸੰਤੋਖ ਵੀ ਰੱਖਣਾ ਚਾਹੀਦਾ।
ਮੰਮਾ ਇੰਨਾ ਕੀਤਾ ਬਾਹਲੀ ਜ਼ਿਆਦਾ ਭੁੱਖ ਲੱਗੀ।
ਨਹੀਂ ਹੋਇਆ ਕਹਿ।
ਹਾਂ
ਕਹਿ ਤੁਸੀਂ ਤਾਂ ਖਵਾਇਆ ਹੀ ਨਹੀਂ ਜਿਉਂ ਸਵੇਰ ਦਾ ਲੈ ਕੇ ਆਂਦਾ ਵਾ।
ਕਿਉਂ ਬ੍ਰੇਕਫਾਸਟ ਨਹੀਂ ਕੀਤਾ, ਲੰਚ ਨਹੀਂ ਕੀਤਾ ਇਹ?
ਹਾਂ ਸਵੇਰੇ ਹੀ ਖਾਧਾ ਸੀ ਉਸ ਤੋਂ ਬਾਅਦ ਅਸੀਂ ਮੈਂ ਕੁਛ ਵੀ ਨਹੀਂ ਖਾਧਾ।
ਕੀ ਸਵੇਰੇ ਰੋਟੀ ਨਹੀਂ ਖਾਧੀ?
ਸ- ਮੈਂ ਕਿਹਾ ਸਵੇਰੇ ਹੀ ਖਾਧਾ ਸੀ ਉਸ ਤੋਂ
ਕਿੰਨੇ ਵਜੇ?
11 ਵਜੇ।
11 ਵਜੇ।
ਫੇਰ?
ਹੁਣ ਵੱਜ ਗਏ 6
ਹੁਣ ਵੱਜ ਗਏ ਛੇ
ਤੇ ਕਹਿ ਇੰਨਾ ਚਿਰ ਭੁੱਖ ਬਰਦਾਸ਼ਤ ਹੁੰਦੀ ਆ?
ਹਾਂ।
ਚੱਲ ਕੋਈ ਨਾ, ਅੱਗੇ ਤੋਂ ਧਿਆਨ ਰੱਖਾਂ।
ਤੂੰ ਕਹਿ ਤੁਸੀਂ ਤਾਂ ਸਿਆਣੇ ਆ ਤੇ ਅਸੀਂ ਤਾਂ ਫਿਰ ਵੀ ਬੱਚੇ ਆ। ਹੈਂ?
ਘਰੇ ਘਰੇ ਚਲੀਏ ਹੁਣ?
ਜਾਣਾ ਔਰ ਜਾਵਾਂਗੇ ਹੀ
ਜਾਣਾ ਹੀ
ਡਨ?
ਜਾਵਾਂਗੇ ਹੀ ਹੋਰ ਇੱਥੇ ਥੋੜ੍ਹੀ ਨਾ ਰਹਿਣਾ।
ਜਾਣਾ ਹੀ ਪੈਣਾ ਆ।
ਕਿਉਂ? ਥੱਕ ਗਈ ਹੁਣ?
ਹੁਣ ਬਸ ਹੁਣ ਸ਼ਾਪਿੰਗ ਕਰ ਲਈ ਤੈਨੂੰ ਹੌਲੀ ਕਰਤਾ ਬਸ।
ਸ਼ਾਪਿੰਗ ਤਾਂ ਹੁਣ ਕਰ ਲਈ ਆ ਹੁਣ ਚੱਲਣਾ ਹੀ ਆ ਘਰ।
ਥੱਕ ਗਿਆ ਨਾ?
ਤੂੰ ਕਹਿ ਤੁਹਾਡੀ ਜੇਬ ਹੌਲੀ ਕਰਤੀ ਆ।
ਹਾਂਜੀ ਤੁਹਾਡੀ ਜੇਬ ਹੋਈ ਕਰਦੀ ਹੁਣ। ਪੈਪ ਲੱਗੀ ਹੁੰਦੀ ਹੈ ਇੱਧਰ
ਹਨਾ? ਵੇਖ ਲਓ ਇੱਥੇ ਉਦਾਂ ਹੀ ਮਾਲ ਦੇ ਵਿੱਚ ਖੜੀਆਂ ਕਰਕੇ ਗਏ ਹੋਏ। ਕਿਉਂ?
ਬਟ ਇਹ ਚੱਲਦੀ ਨਹੀਂ ਉਹ ਇਸ ਵਿੱਚ
ਚੱਲਦੀ ਨਹੀਂ ਪਈ ਪਤਾ ਲੋਕ ਲਾ ਦਿੱਤਾ ਉਹਨਾਂ ਨੇ।
ਉਹ ਲੋਕ ਇੱਥੇ ਵੀ ਦੇਖੋ ਮੰਮਾ ਜੀ ਲੋਕ ਆਹ ਕਾਹਤੋਂ ਲਾਏ ਹੋਏ ਕੁੰਡਾ।
ਹੂੰ ਚੱਲ ਆਜੋ ਚੱਲੀਏ। ਗੱਲ ਮੰਮੀ ਥੱਕ ਕੇ ਆ ਬਹਿ ਗਈ ਆ।
ਥੱਕ ਕੇ ਬਹਿਣਾ ਹੀ ਆ ਹੋਰ ਕੀ ਕਰਾਂ।
ਲੈ ਉਦੋਂ ਤਾਂ ਕਹਿੰਦੀ ਸੀ ਇਹ ਵੀ ਸ਼ਾਪਿੰਗ ਕਰਨੀ ਆ, ਉਹ ਵੀ ਸ਼ਾਪਿੰਗ ਕਰਨੀ ਮੈਂ ਫਲਾਨੇ ਲਈ ਚੀਜ਼ ਲੈਣੀ ਮੈਂ ਢਿਮਕੇ ਲਈ ਲੈਣੀ ਤੇ ਹੁਣ।
ਤੇ ਉਹ ਤਾਂ ਫਿਰ ਲੈਣੀਆਂ ਹੀ ਸੀ ਹੁਣ ਮੁੜ ਕੇ ਕਹਿਣਗੇ ਵੀ ਗਈ ਆ ਤੇ ਸਾਡੇ ਲਈ ਕੁਝ ਲੈ ਕੇ ਨਹੀਂ ਆਏਗੀ।
ਹਾਂ ਤੇ ਜਵਾਈ ਵਾਸਤੇ ਨਹੀਂ ਕੁਝ ਲਿਆਂਦਾ?
ਜਵਾਈ ਲਈ ਲਿਆਂਦਾ ਤਾਂ ਹੈ ਸੀ ਕੁੜੀਆਂ ਤੋਂ ਲਿਆਤੀਆਂ ਜਵਾਈ ਨੂੰ ਹੋਰ ਥੋੜਾ ਵਾ।
ਕੈਂਠਾ ਲਿਆਏ ਮਾਤਾ ਕਰਾਇਆ ਕੈਂਠਾ।
ਸਭ ਤੋਂ ਵੱਡਾ ਕੈਂਠਾ ਲਿਆ ਕੇ ਦਿੱਤਾ।
ਹਾਂ
ਹਾਂ ਉਹੋ ਜਿਹਾ ਕੰਠਾ ਕੋਈ ਨਹੀਂ ਲਿਆ ਸਕਦਾਗਾ। ਉਹ ਏਅਰਪੋਰਟ ਪੋਰਟ ਤੇ ਘੇਰਨਾ ਸੀ ਤੇ ਮੈਨੂੰ ਘੇਰਨਾ ਸੀ ਕਿ ਤੁਹਾਨੂੰ ਘੇਰਨਾ ਸੀ ਕਿਸੇ ਨੇ?
ਤੁਹਾਡੀਆਂ ਕੁੜੀ
ਤੇ 1:30 ਵਜੇ ਉਹ ਰਾਤ ਨੂੰ ਸਾਨੂੰ ਫੋਨ ਲਾਈ ਜਾਂਦੇ ਸੀਗੇ ਛੇਤੀ ਲਿਖ ਕੇ ਭੇਜੋ ਲੈਟਰਾਂ।
ਆਹੋ। ਤੇ ਲਿਆ ਵੀ ਤਾਂ ਦਿੱਤੀਆਂ ਨਾ ਫਿਰ ਸਹੀ ਹੁਣ ਤਾਂ ਕੁੜੀਆਂ ਪਹੁੰਚਾਤੀਆਂ ਨਾ ਤੁਹਾਡੇ ਕੋਲੇ।
ਆ ਤੁਹਾਨੂੰ ਕੁੜੀਆਂ ਨਾਲ ਮਤਲਬ ਆ ਜਾਂ ਤੁਹਾਨੂੰ ਕਾਹਦੇ ਨਾਲ ਮਤਲਬ ਆ?
ਆਹੋ। ਜੇ ਫਿਰ ਇੰਨੀ ਕੁ ਹਿੰਮਤ ਹੈਗੀ ਸੀ ਤੇ ਫਿਰ ਮੈਂ ਇੰਨਾ ਕੁ ਕਰਾ ਲਿਆ ਸੀ ਜੇ ਇੰਨੀ ਹਿੰਮਤ ਨਾ ਹੁੰਦੀ ਤੇ ਫੇਰ। ਇਹ ਨਹੀਂ ਤੂੰ ਕਹਿ ਸਕਦਾਗਾ ਸਾਨੂੰ।
ਭਰਾ ਭਰਾ ਬੇਕਮ ਪਾਪਾ ਨਾਨੀ ਤੋਂ ਕੈਂਠਾ ਮੰਗਦੇ ਪਏ ਆ।
ਹਾਂ। ਤੇ ਕੈਂਠਾ ਭਰਾ ਆਪਾਂ ਦਿੱਤਾ ਨਹੀਂ ਤੁਹਾਨੂੰ ਕੁੜੀਆਂ ਲਿਆ ਕੇ ਨਹੀਂ ਦਿੱਤਾ ਪਾਪੇ ਨੂੰ।
ਲਿਆ ਕੇ ਦਿੱਤਾ ਵਾ। ਦਿੱਤਾ ਵਾ
ਆਹੋ ਕਹੇ ਇਦੋਂ ਵੱਡਾ ਕੈਂਠਾ ਕਿਹੜਾ ਹੁੰਦਾ ਦੱਸੋ ਪਹਿਲਾਂ।
ਪਾਪਾ ਜੀ ਨੂੰ ਕੁਛ ਪਤਾ ਹੀ ਨਹੀਂਗਾ
ਏਕਮ ਬੋਲੋ।
ਇਹਨੂੰ ਕੋਈ ਸਮਝ ਆਉਂਦੀ ਪਾਪੇ ਨੂੰ?
ਕੁਛ ਨਹੀਂ ਆਉਂਦੀ ਪਾਪਾ ਜੀ ਨੂੰ ਸਮਝ
ਕਹਿ ਇਦੋਂ ਇਦੋਂ ਵੱਡਾ ਗਹਿਣਾ ਕੋਈ ਹੋਰ ਹੁੰਦਾ ਨਹੀਂਗਾ।
ਹਾਂ।
ਪਾਪਾ ਜੀ ਜਾਣ ਕੇ ਕਰਦੇ ਪਾਪਾ ਜੀ ਇੱਕ ਹੋਰ ਲੈਣਾ ਚਾਹੁੰਦੇ ਸਾਫ ਸਾਫ ਬੋਲ ਦੋ ਕਾ ਲਿਆ ਦਾਂਗੇ ਹਨਾ ਨਾਨੀ ਅਸੀਂ
ਆਹੋ। ਆਹੋ।
ਹਾਂ ਦੇਖ ਲੋ ਕਹਿੰਦੇ ਦਿਲ ਵੱਡਾ ਹੋਣਾ ਚਾਹੀਦਾ ਕਿ ਨਹੀਂ?
ਐਡੇ ਵੀ ਕੰਜੂਸ ਨਹੀਂ ਗਏ ਹੋਰ
ਦਿਲ ਵੱਡਾ ਹੋਣਾ ਚਾਹੀਦਾ।
ਉਮਰਾਂ 'ਚ ਕੀ ਰੱਖਿਆ?
ਹਾਂ ਮੰਮੀ ਉਹ ਤਾਂ ਹੁੰਦਾ ਦਿਲ ਹੋਣਾ ਚਾਹੀਦਾ ਜਵਾਨ ਉਮਰਾਂ 'ਚ ਕੀ ਰੱਖਿਆ? ਦਿਲ ਵੱਡਾ ਹੋਣਾ ਚਾਹੀਦਾ ਘਰ ਭਾਵੇਂ ਛੋਟਾ ਹੀ ਹੋਵੇ। ਠੀਕ ਆ ਨਾ?
ਦਿਲ ਨਾ ਗਰੀਬ ਰੱਖੇ।
ਆਪਣਾ ਤਾਂ ਘਰ ਵੀ ਵੱਡਾ ਵਾ
ਦਿਲ ਨਾ ਗਰੀਬ ਰੱਖੇ।
ਘਰ ਗਰੀਬ ਹੋਵੇ ਪਰ ਦਿਲ ਗਰੀਬ ਨਾ ਹੋਵੇ।
ਪਰ ਆਪਣਾ ਤਾਂ ਘਰ ਵੀ ਵੱਡਾ ਵਾ
ਹੁਣ ਤਾਂ ਘਰ ਵੀ ਵੱਡਾ ਮਿਲ ਗਿਆ ਵੇਖਿਆ ਸਾਡੇ ਆਇਆ ਉਦੋਂ ਘਰ ਵੱਡਾ ਮਿਲਿਆ ਖੁੱਲਾ। ਹਜੇ ਆਂਦਾ ਕੈਂਠਾ ਨਹੀਂ ਮਿਲਿਆ ਹਜੇ ਕੈਂਠੇ ਦੀ ਬਾਕੀ ਆ। ਕਿ ਪਾਈਏ ਤੈਨੂੰ ਕੈਂਠਾ ਹੁਣ ਚੰਗੀ ਤਰ੍ਹਾਂ।
ਫਿਰ ਗੋਡੇ ਪਾਣੀਆਂ ਕੱਲੇ
ਹੈ ਏਕਮਵੀਰ
ਆਹੋ ਹੁਣ ਕਹਿ ਜੇ ਦੂਜਾ ਦੂਜਾ ਕੋ ਦੂਜਾ ਕੈਂਠਾ ਪਵਾਉਣਾ ਤੇ ਕਹਿ ਉਹ ਦੱਸੋ।
ਕੈਂਠਾ ਕੱਟ ਕੱਟ ਕੇ ਹਾਂਜੀ ਉਹ ਵਾਲਾ ਤਾਂ ਕੈਂਠਾ ਲਿਆ ਦਾਂਗੇ ਪਹਿਲਾਂ ਦੂਸਰਾ ਕੈਂਠਾ ਪਵਾਉਣਾ ਦੱਸੋ ਕੋਟ ਵਾਲਾ
ਦੱਸੋ ਬੋਲ ਹੁਣ ਹੁਣ ਬੋਲਦਾ ਕਿਉਂ ਨਹੀਂਗਾ?
ਚੱਲ ਕੋਈ ਨਾ ਐ ਤਾਂ ਪਾਪਾ ਹੱਸਦੇ ਹੀ ਆ ਪਾਪਾ ਮਜ਼ਾਕ ਹੀ
ਪਾਪਾ ਜੀ ਨੇ ਇੰਨੇ ਅਗਲਾ।
ਆਹੋ ਤੇ ਅਸੀਂ ਵੀ ਤਾਂ ਹੱਸਦੇ ਆ ਅਸੀਂ ਵੀ ਕਿਹੜਾ।
ਕਰਦੇ ਆ। ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡਾ ਅੱਜ ਦਾ ਇਹ ਬਲੌਗ ਦੇਖਣ ਦੇ ਲਈ। I hope ਤੁਹਾਨੂੰ ਸਾਰਿਆਂ ਨੂੰ ਪਸੰਦ ਆਇਆ ਹੋਵੇਗਾ। ਆਪਣਾ ਪਰਮਾਤਮਾ ਤੁਹਾਡੀ ਸਾਰਿਆਂ ਦੀ ਸਿਹਤਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਤੁਸੀਂ ਤੰਦਰੁਸਤ ਰਹੋ। ਜੋ ਜੋ ਸਾਡਾ ਬਲੌਗ ਵੇਖਦੇ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਹਾਡਾ ਕਮੈਂਟ ਕਰਨ ਦੇ ਲਈ ਬਹੁਤ ਬਹੁਤ ਧੰਨਵਾਦ। ਅਸੀਂ ਥੋੜੇ ਕੁ ਦਿਨਾਂ ਤੋਂ ਅਸੀਂ ਘਰ ਮੂਵ ਕਰ ਰਹੇ ਸੀ, ਜਿਸ ਕਰਕੇ ਹਜੇ ਥੋੜਾ ਜਿਹਾ ਅਪ ਐਂਡ ਡਾਊਨ ਚੱਲ ਰਿਹਾ ਸਾਡੀ ਲਾਈਫ ਦੇ ਵਿੱਚ। ਥੋੜਾ ਜਿਹਾ ਸੈਟਲ ਡਾਊਨ ਹੋ ਜਾਈਏ, ਫਿਰ ਆਪਾਂ ਹੋਰ ਵੀ ਜੋਸ਼ ਸ਼ੋਸ਼ ਦੇ ਨਾਲ ਤੇ ਫਨੀ ਫਨੀ ਵੀਡੀਓ ਤੇ ਹਾਸੀਆਂ ਖੇਡੀਆਂ ਦੇ ਨਾਲ ਮਿਲਿਆ ਕਰਾਂਗੇ। ਬਹੁਤ ਬਹੁਤ ਧੰਨਵਾਦ ਜੀ।